ਅੱਜ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈਆਂ। ਛੱਬੀ ਪੱਚੀ ਛੱਬੀ ਤਾਂ ਊਂ ਵੀ ਰੋਜ਼ ਮਿਲਦੀ ਰਹਿੰਦੀ ਹੈ, ਇੱਕ ਇੱਕ ਅੱਧਾ ਅਪਾਇੰਟਮੈਂਟ ਤਾਂ ਹੁੰਦੀ ਹੈ, ਜਾਣੀ ਕਿ ਪੰਤਾਲੀ ਹਜ਼ਾਰ ਨੌਕਰੀ ਹੋ ਗਈ ਜੀ। ਇਹ ਕੋਈ ਝੂਠ ਹੋ ਜਾਊ? ਪੰਤਾਲੀ ਹਜ਼ਾਰ ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਨਾ ਜੀ, ਕਹਿੰਦੇ ਉਹ ਤਾਂ ਐਵੇਂ ਦੇਈ ਜਾਂਦੇ ਨੌਕਰੀਆਂ, ਐਵੇਂ ਥੋੜ੍ਹੀ ਨੌਕਰੀਆਂ ਹੁੰਦੀਆਂ ਨੇ, ਕਿਉਂਕਿ ਆਪ ਆਪ ਉਹਨਾਂ ਨੂੰ ਨੌਕਰੀਆਂ ਦੇਣੀਆਂ ਨਹੀਂ ਆਈਆਂ, ਆਪ ਨੀਅਤ ਨਹੀਂ, ਆਪ ਦਿੱਤੀਆਂ ਨਹੀਂ, ਤੇ ਹੁਣ ਉਹ ਪਛਤਾਵੇ 'ਚ ਨੇ। ਸੋ ਪਹਿਲਾਂ ਮੈਨੂੰ ਪਤਾ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਮਹਿਕਮਿਆਂ ਦੇ, ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਅਸੀਂ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਹੈ, ਸੈਂਤੀ ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਹਾਂ, ਚਾਲੀ ਬਿਆਲੀ ਕਰੀ ਤਾਂ ਪੰਤਾਲੀ ਵੀ ਕਰਤੀ ਕਈ ਮਹਿਕਮਿਆਂ 'ਚ। ਮਤਲਬ ਵੀ ਵੀ ਇਹਨਾਂ ਦਾ ਕੀ ਕਸੂਰ ਆ? ਹੁਣ ਦਸ ਸਾਲ ਨਾਅਰੇ ਲਾਉਂਦੇ ਰਹੇ, ਉਹ ਨਾਅਰੇ ਲਾਉਂਦੇ ਰਹੇ, ਲੀਡਰ ਸਾਡੇ ਜਿਹੜੇ ਸੀਗੇ ਉਹ ਨਜ਼ਾਰੇ ਲੈਂਦੇ ਰਹੇ, ਉਹ ਅੰਦਰੋਂ ਕੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ, ਕੋਈ ਪਬਲਿਕ ਲਈ ਤਾਂ ਅਵੇਲੇਬਲ ਹੀ ਨਹੀਂ ਸੀਗੇ ਉਹ। ਪਬਲਿਕ ਕੀ ਕਰੇ ਫਿਰ? ਉਹ ਉਹ ਟੈਂਕੀਆਂ ਤੇ ਚੜ੍ਹਦੇ ਸੀ ਜਾਂ ਜਾਂ ਸੜਕਾਂ ਤੇ ਪੈਂਦੇ ਸੀ, ਹੋਰ ਕਿੱਥੇ ਜਾਣ ਫਿਰ ਉਹ? ਸੋ ਇਸ ਕਰਕੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ। ਪ੍ਰੋਬਲਮ ਇਹ ਹੈ, ਉਹਨਾਂ ਨੂੰ ਦਰਦ ਨਹੀਂ ਪਤਾ ਨਾ, ਉਹਨਾਂ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ, ਨਾ ਗਰੀਬੀ ਦੇਖੀ ਹੈ ਕਦੇ। ਜੇ ਉਹ ਦੇਖੀ ਹੋਵੇ ਤਾਂ ਹੀ ਪਤਾ ਹੋਊਗਾ ਨਾ। ਪਿੰਡੇ ਤੇ ਹੰਡਾਇਆ ਨਹੀਂ ਨਾ ਇੰਨਾ ਕੁਛ। ਜੰਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ, ਜੰਮਦਿਆਂ ਨੂੰ ਹੀ ਹੂਟਰਾਂ ਵਾਲੀਆਂ ਘੁੱਗੂਆਂ ਵਾਲੀਆਂ ਗੱਡੀਆਂ ਮਿਲ ਗਈਆਂ, ਜੰਮਦਿਆਂ ਨੂੰ ਹੀ ਪਹਾੜਾਂ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਅਮਰੀਕੇ ਕੈਨੇਡਾ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ ਸੀਐਮ ਮਿਲ ਗਿਆ, ਆਉਂਦੇ ਹੀ ਡਿਪਟੀ ਸੀਐਮ ਬਣ ਗਏ। ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ ਸੌ ਤੋਂ ਥੱਲੇ ਵੀ ਗਿਣਤੀ ਹੁੰਦੀ ਹੈ, ਉਹਨਾਂ ਦੀ ਗਿਣਤੀ ਸੌ ਤੋਂ ਉੱਪਰ ਸ਼ੁਰੂ ਹੁੰਦੀ ਹੈ। ਸੋ ਇਸ ਕਰਕੇ ਅਸੀਂ ਕਿਉਂਕਿ ਆਏ ਹਾਂ ਤੁਹਾਡੇ ਵਰਗੇ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ, ਮਤਲਬ ਅਸੀਂ ਵੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ। ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਪੜ੍ਹਦੇ ਪੜ੍ਹਦੇ ਪਲੱਸ ਟੂ 'ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ, ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਹੁਣ ਕਿਤੇ ਨਾ ਕਿਤੇ, ਮਤਲਬ ਕਿਸੇ ਅਰਜੀ ਉਰਜੀ ਦਿੱਤੀ ਹੁੰਦੀ, ਬੀਕਾਮ ਬੀਕਾਮ ਕਰਦੇ ਸੀ, ਕੋਈ ਬੈਂਕ ਬੂੰਕ 'ਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਆ, ਹਨਾ, ਤੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ, ਹਨਾ। ਸੋ ਇਹ ਜਿਹੜਾ ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਸੋ ਅੱਜ ਤੁਹਾਡੇ ਮਾਤਾ ਪਿਤਾ ਆਏ ਨੇ, ਬਹੁਤ ਸਾਰਿਆਂ ਦੇ ਰਿਸ਼ਤੇਦਾਰ ਆਏ ਨੇ, ਅੱਜ ਖੁਸ਼ ਜਾਓਗੇ ਕਿ ਇਸੇ ਦਿਨ ਵਾਸਤੇ ਮਤਲਬ ਅਸੀਂ ਸੋਚਦੇ ਸੀ ਕਿ ਸੁਪਨਾ ਸੀ ਸਾਡਾ। ਸੋ ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ।
ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ। ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ। ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ, ਰਾਹ 'ਚ ਹੀ ਰਹਿ ਜਾਂਦੇ ਸੀਗੇ ਸਾਰੇ ਪੈਸੇ, ਤੇ ਅੱਗੇ ਲੱਗਣ ਨੂੰ ਫਿਰ ਪੈਸਾ ਕਿੱਥੋਂ ਹੋਊਗਾ? ਆਪਦੇ ਘਰਦਿਆਂ ਨੂੰ ਜਾਂ ਫਿਰ ਜੋ ਵੀ ਨੌਕਰੀਆਂ ਜਾਂ ਕੋਈ ਆਪਦੇ ਬੰਦਿਆਂ ਨੂੰ ਬਸ, ਆਹ ਆਪਣਾ ਬੰਦਾ ਹੈ, ਆਪਣਾ ਬੰਦਾ ਆਪਣਾ। ਮੈਨੂੰ ਇੱਕ ਆਇਆ ਫੋਨ, ਤੇ ਤਿੰਨ ਕੁ ਮਹੀਨੇ ਦੀ ਗੱਲ ਹੈ, ਇਸੇ ਹਾਲ 'ਚ ਹੀ ਆਉਣਾ ਸੀ ਮੈਂ। ਚਾਰ ਸੌ ਤਰਤਾਲੀ ਮੇਰੇ ਖਿਆਲ 'ਚ ਨੌਕਰੀਆਂ ਸੀਗੀਆਂ ਅਲੱਗ-ਅਲੱਗ ਡਿਪਾਰਟਮੈਂਟ ਦੀਆਂ। ਤਾਂ ਮੈਨੂੰ ਮੇਰੇ ਇੱਕ ਐਮ ਐਲ ਏ ਦਾ ਫੋਨ ਆਇਆ, ਕਹਿੰਦੇ ਜੀ ਕੱਲ੍ਹ ਨੂੰ ਤੁਸੀਂ ਚਾਰ ਸੌ ਤਰਤਾਲੀ ਨੌਕਰੀਆਂ ਵੰਡਣੀਆਂ। ਮੈਂ ਕਿਹਾ ਹਾਂਜੀ। ਕਹਿੰਦੇ ਇੱਕ ਆਪਣਾ ਮੁੰਡਾ ਹੈ ਬੜਾ ਵਧੀਆ, ਆਪਣੀ ਖਾਸ ਹੈ ਜਮਾਂ। ਮੈਂ ਕਿਹਾ ਅੱਛਾ, ਮਿਲ ਰਹੀ ਹੈ ਉਹਨੂੰ ਵੀ ਨੌਕਰੀ? ਕਹਿੰਦਾ ਨਹੀਂ ਨਹੀਂ, ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ ਫੇਰ? ਕਹਿੰਦੇ ਜੀ ਕਰੋ ਕੁਛ ਫਿਰ ਹੁਣ, ਉਹ ਤਾਂ ਜਮਾਂ ਹੀ ਆਪਣਾ। ਮੈਂ ਕਿਹਾ ਵੀ ਕੀ ਕਰੀਏ ਫਿਰ ਹੁਣ, ਪੋਸਟ ਤਾਂ ਵਧਾ ਨਹੀਂ ਸਕਦੇ, ਚਾਰ ਸੌ ਚੁਤਾਲੀ ਤਾਂ ਕਰ ਨਹੀਂ ਸਕਦੇ। ਨਹੀਂ ਕਹਿੰਦਾ ਫਿਰ ਉਹ ਤਾਂ ਆਪਣਾ ਹੀ। ਮੈਂ ਕਿਹਾ ਠੀਕ ਹੈ ਆਪਣਾ ਹੈ। ਉਹ ਕਹਿੰਦਾ ਜਮਾਂ ਹੀ ਆਪਣਾ ਹੀ। ਮੈਂ ਕਿਹਾ ਚਲੋ ਠੀਕ ਹੈ, ਬਹੁਤ ਵਧੀਆ ਗੱਲ ਹੈ, ਜਮਾਂ ਹੀ ਆਪਣਾ ਹੈ, ਕਰੀਏ ਕੀ? ਕਹਿੰਦਾ ਫਿਰ ਇੱਕ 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 ਨੂੰ ਕੱਢ ਦਿਓ। ਮੈਂ ਕਿਹਾ ਜੀ ਐਮ ਐਲ ਏ ਸਾਹਿਬ ਗੱਲ ਇਹ ਹੈ, ਮੈਂ ਕੱਢ ਦਿੰਦਾ ਇੱਕ ਨੂੰ ਤੇ ਜਿਹੜਾ ਆਪਣੇ ਵਾਲਾ ਉਹਨੂੰ ਪਾ ਲਾਂਗੇ, ਪਰ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਨਹੀਂ, ਉਹ ਵੀ ਤਾਂ ਜਮੀ ਆਪਣਾ ਹੀ ਹੈ ਨਾ, ਉਹ ਵੀ ਤਾਂ ਪੰਜਾਬ ਦਾ ਹੀ ਹੈ ਨਾ, ਠੀਕ ਹੈ ਨਾ। ਉਹਦੀ ਉਹਦੀ ਮਾਂ ਵੀ ਕੱਲ੍ਹ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮਾਂ ਮੂੰਹ 'ਚ ਪਾ ਕੇ ਭੇਜੂਗੀ ਵੀ ਪੁੱਤ ਜਾ ਨੌਕਰੀ ਲੈ ਕੇ ਆ। ਕੀ ਪਤਾ ਉਹਦੀ ਕੀ ਕਬੀਲਦਾਰੀ ਸੁਧਰੂਗੀ, ਕੀ ਪਤਾ ਉਹਦੀ ਭੈਣ ਦਾ ਵਿਆਹ ਇਸ ਕਰਕੇ ਰੁਕਿਆ ਹੋਵੇ ਕਿ ਪੈਸੇ ਨਹੀਂ ਹੈਗੇ, ਨੌਕਰੀ ਤੋਂ ਬਾਅਦ ਵਿਆਹ ਸੋਚਿਆ ਹੋਵੇ। ਸੋ ਮੈਂ ਕਿਹਾ ਜਿਹੜਾ ਜਮੇ ਹੀ ਆਪਣਾ ਨਾ, ਉਹਨੂੰ ਕਹਿ ਦੇ ਕਿ ਅਗਲੀ ਵਾਰ ਅਗਲਾ ਫਿਰ ਦੁਬਾਰਾ ਪੇਪਰ ਦੇ ਦੇ ਅਗਲੇ ਸਾਲ, ਪੰਜ ਨੰਬਰ ਵੱਧ ਲੈ ਕੇ ਆ ਜਾ, ਜਮੇ ਹੀ ਆਪਣਾ, ਮੈਂ ਆਪ ਦੇਊਂਗਾ ਨਿਯੁਕਤੀ ਪੱਤਰ, ਤਾਂ ਜਮੇ ਹੀ ਆਪਣਾ। ਆ ਜਮੇ ਹੀ ਆਪਣੇ ਵਾਲਿਆਂ ਨੇ ਬਹੁਤ ਤੰਗ ਕੀਤੇ ਸਾਰੇ। ਤੁਸੀਂ ਆਪਣੇ, ਮੈਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ, ਮੈਨੂੰ ਕਹਿੰਦੇ ਵੀ, ਵੈਸੇ ਮੇਰੀ ਮਾਂ ਨੇ ਵੀ ਇਹੀ ਜਵਾਬ ਦਿੱਤਾ ਸੀ। ਵੈਸੇ ਮੇਰੀ ਮਾਂ ਕੋਲ ਚਲੇ ਜਾਂਦੇ, ਮੰਮੀ ਕੋਲ ਉੱਥੇ ਪਿੰਡ, ਉਹ ਪਿੰਡ ਰਹਿੰਦੇ ਜੀ, ਜ਼ਿਆਦਾ ਸ਼ਹਿਰ 'ਚ ਜੀ ਨਹੀਂ ਲੱਗਦਾ। ਤੇ ਪੱਤਰਕਾਰ ਕਹਿੰਦੇ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਿਲਿਆ ਨੂੰ ਭਗਵੰਤ ਮਾਨ ਜੀ ਨੂੰ? ਉਹ ਕਹਿੰਦੀ ਜੀ ਮੈਨੂੰ ਲੱਗਦਾ ਹੋ ਗਏ ਛੱਬੀ ਸਤਾਈ ਦਿਨ ਹੋ ਗਏ। ਕਹਿੰਦੇ ਦੇਖ ਲਓ ਲੈ, ਛੱਬੀ ਸਤਾਈ ਦਿਨ ਤਾਂ ਤੁਹਾਨੂੰ ਨਹੀਂ ਮਿਲਦਾ ਉਹ, ਫੇਰ ਕੀ ਗੱਲ ਹੈ, ਇਹ ਬਾਰੇ ਕੀ ਕਹਿਣਾ ਚਾਹੋਗੇ? ਤਾਂ ਮੇਰੀ ਮੰਮੀ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਮੈਨੂੰ ਨਹੀਂ ਮਿਲਦਾ ਕੋਈ ਗੱਲ ਨਹੀਂ, ਪਰ ਮੈਂ ਟੈਲੀਵਿਜ਼ਨ ਤੇ ਦੇਖਦੀ ਹੁੰਦੀ ਹਾਂ, ਮਿਲਦਾ ਤਾਂ ਮਾਵਾਂ ਨੂੰ ਹੀ ਹੈ। ਸਾਰਾ ਦਿਨ ਕਿਸੇ ਨਾ ਕਿਸੇ ਥਾਂ ਤੇ ਮਾਵਾਂ ਕੋਲ ਖੜਾ ਹੁੰਦਾ, ਕਦੇ ਮਨਰੇਗਾ ਵਾਲੀਆਂ ਕੋਲ, ਕਦੇ ਕਦੇ ਟੀਚਰਾਂ ਕੋਲੇ, ਕਦੇ ਕਿਸੇ ਕੋਲੇ। ਅੱਜ ਵੀ ਮਾਵਾਂ ਨੇ ਕਿੰਨੀਆਂ, ਛੋਟੇ ਬੱਚਾ ਪੰਦਰਾਂ ਦਿਨ ਦਾ। ਸੋ ਮੈਨੂੰ ਵੀ ਪੱਤਰਕਾਰ ਪੁੱਛਦੇ, ਤੁਸੀਂ ਪਰਿਵਾਰ ਨੂੰ ਕਿੰਨਾ ਕਦੋਂ ਟਾਈਮ ਦਿੰਦੇ ਹੋ? ਮੈਂ ਕਿਹਾ ਮੈਂ ਪਰਿਵਾਰ 'ਚ ਹੀ ਰਹਿਣਾ ਜੀ। ਕਹਿੰਦੇ ਤੁਸੀਂ ਤਾਂ ਰੋਜ਼ ਕਦੇ ਕਦੇ, ਕੱਲ੍ਹ ਹੁਸ਼ਿਆਰਪੁਰ ਸੀ, ਪਰਸੋਂ ਤੁਸੀਂ ਉੱਥੇ ਸੀ, ਹੈਂ ਅੱਜ ਦਿੱਲੀ ਹੋਵੋਗੇ, ਤੇ ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਉਹ ਮੈਂ ਕਿਹਾ ਜੀ ਜਦੋਂ ਮੈਂ ਹੁਸ਼ਿਆਰਪੁਰ ਜਾਂਦਾ, ਤਰਨਤਾਰਨ ਜਾਂਦਾ, ਸੰਗਰੂਰ ਜਾਂਦਾ, ਧੂਰੀ ਜਾਂਦਾ, ਮੈਂ ਉਹਦੇ ਪਰਿਵਾਰ ਕੋਲ ਹੀ ਜਾਂਦਾ। ਸਾਰਾ ਪੰਜਾਬ ਹੀ ਮੇਰਾ ਪਰਿਵਾਰ ਹੈ। ਪਰਿਵਾਰ ਨੇ ਮੈਨੂੰ ਮੁਖੀ ਚੁਣਿਆ ਹੋਇਆ ਸਾਢੇ ਤਿੰਨ ਕਰੋੜ ਲੋਕਾਂ ਨੇ। ਸੋ ਮੈਂ ਉਹਦੇ ਪਰਿਵਾਰ ਕੋਲ ਹੀ ਚੁਣੂ ਜਾਊਂਗਾ, ਮੈਂ ਲਾਣੇਦਾਰ ਹਾਂ। ਸੋ ਇਸ ਕਰਕੇ ਜੇ ਤੁਸੀਂ ਤੁਹਾਡੇ ਮਨ 'ਚ ਇਹ ਇੱਛਾ ਹੋਊਗੀ ਨਾ ਕਿ ਮੈਂ ਇਸ ਕਰਕੇ ਮੈਨੂੰ ਲੋਕਾਂ ਨੇ ਚੁਣਿਆ ਕਿ ਮੇਰੇ ਤੋਂ ਉਮੀਦਾਂ ਨੇ, ਇਸ ਕਰਕੇ ਨਹੀਂ ਚੁਣਿਆ ਕਿ ਮੈਂ ਹੁਣ ਬਣ ਗਿਆ, ਚਲੋ ਪੰਜ ਸਾਲ ਨਜ਼ਾਰੇ ਲਓ, ਹੁਣ ਕੁਝ ਨਹੀਂ ਕਰਨਾ, ਠੀਕ ਹੈ ਨਾ। ਪਹਿਲਾਂ ਵਾਲੇ ਇਦਾਂ ਕਰਦੇ ਰਹੇ। ਮੈਨੂੰ ਹੁਣ ਮੈਂ ਕੰਮ ਤੇ ਹੁੰਨਾ, ਮਤਲਬ ਮੈਂ ਜੇ ਮੈਨੂੰ ਕੋਈ ਪੁੱਛਦਾ ਨਾ ਕਿੱਥੇ ਹੋ, ਮੈਂ ਕੰਮ ਤੇ ਹਾਂ ਬਈ, ਮੇਰਾ ਕੰਮ ਹੈ ਇਹ। ਇਹ ਹੱਥ ਬੰਨ੍ਹ ਕੇ ਨਾ ਲੋਕਾਂ ਮੂਹਰੇ ਮੈਂ ਕੰਮ ਲਿਆ, ਮੰਗਿਆ ਮੈਂ ਕਿ ਮੈਨੂੰ ਇਹ ਕੰਮ ਦਿਓ। ਫਿਰ ਜੇ ਮੈਂ ਨਾ ਕਰਾਂ ਫਿਰ ਲੋਕਾਂ ਦਾ ਦਿਲ ਟੁੱਟਦਾ ਜੀ ਵੀ ਯਾਰ ਉਦੋਂ ਤਾਂ ਐਂ ਕਹਿੰਦੇ ਸੀਗੇ। ਸੋ ਜਿੰਨਾ ਸਿਸਟਮ ਪਝੱਤਰ ਸਾਲ ਛਿਹੱਤਰ ਸਾਲ ਪੁਰਾਣਾ ਬਹੁਤ ਉਲਝਿਆ ਤਾਣਾ ਪਿਆ, ਪਰ ਪਰ ਵਿੱਚੋਂ ਵਿੱਚੋਂ ਕੱਢੀ ਜਾਂਦੇ ਆ ਕੁਛ ਨਾ ਕੁਛ ਕਿ ਯਾਰ ਠੀਕ ਹੋ ਜਾਊਗਾ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰ ਲਾਂਗੇ, ਥੋੜ੍ਹਾ ਟਾਈਮ ਲੱਗ ਜਾਊਗਾ, ਕਰ ਲਾਂਗੇ ਠੀਕ ਇਹਨੂੰ। ਤੁਹਾਡਾ ਸਹਿਯੋਗ ਚਾਹੀਦਾ। ਅੱਜ ਤੋਂ ਬਾਅਦ ਤੁਸੀਂ ਆਪਣੇ ਆਪਣੇ ਕੁਰਸੀਆਂ ਤੇ ਚਲੇ ਜਾਓਗੇ। ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕੋਈ ਕਿਸੇ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ। ਫਿਰ ਜਿਵੇਂ ਇੱਥੋਂ ਗਏ ਹੋ ਉਵੇਂ ਜਿਵੇਂ ਕੰਮ ਉੱਥੇ ਕਰ ਲਓ। ਸੋ ਮੈਨੂੰ ਮੇਰਾ ਮਾਣ ਫੇਰ ਵਧੂਗਾ ਕਿ ਹਾਂ ਜਿਹੜੇ ਭਗਵੰਤ ਮਾਨ ਹੋਰਾਂ ਨੇ ਉਹਨਾਂ ਦੀ ਸਰਕਾਰ ਨੇ ਰੱਖੇ ਨੇ, ਉਹ ਯਾਰ ਫਰਕ ਹੈ ਉਹਨਾਂ ਦਾ ਦੂਜਿਆਂ ਨਾਲੋਂ। ਉਹ ਉਹ ਉਹਨਾਂ ਦਾ ਜਿਹੜਾ ਲੋਕਾਂ ਨਾਲ ਐਟੀਟਿਊਡ ਹੈ, ਲੋਕਾਂ ਨਾਲ ਬਿਹੇਵੀਅਰ ਹੈ, ਉਹ ਹੋਰ ਹੈ, ਕਿਉਂਕਿ ਉਹ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਲੱਗੇ ਹੋਏ ਨੇ। ਉਹ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਪਹਿਲਾਂ ਤਾਂ ਮੈਂ ਆਹ ਪੂਰੇ ਕਰਨੇ ਨੇ ਜਿਹੜੇ ਮੈਂ ਇੰਨੇ ਮੈਂ ਉਹਨੂੰ ਦਿੱਤੇ ਨੇ, ਫਲਾਨੇ ਨੂੰ, ਮੈਂ ਫਲਾਨੇ ਨੂੰ। ਸੋ ਬਾਕੀ ਹੈਲਥ ਡਿਪਾਰਟਮੈਂਟ ਤਾਂ ਬਹੁਤ ਹੀ ਕਰੂਸ਼ਲ ਹੈ। ਸਾਡੇ ਪੰਜਾਬ 'ਚ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਅੱਠ ਸੌ ਉਨੱਤੀ ਤਾਂ ਹੋ ਗਏ, ਹੋਰ ਤਿਆਰ ਨੇ, ਮੇਰੇ ਖਿਆਲ ਅਠਾਈ ਤਿਆਰ ਨੇ, ਤੀਹ ਤੀਹ ਹੋਰ ਤਿਆਰ ਨੇ, ਤੇ ਉਹ ਵੀ ਆਉਣ ਵਾਲੇ ਦਿਨਾਂ 'ਚ ਬਸ ਚਲਾ ਦਿਆਂਗੇ। ਤੇ ਉੱਥੇ ਕੀ ਹੈ, ਹੁਣ ਤੱਕ ਦੋ ਕਰੋੜ ਤੋਂ ਵੱਧ ਬੰਦਾ ਆ ਗਿਆ ਜੀ, ਦੋ ਕਰੋੜ ਤੋਂ ਵੱਧ ਬੰਦਾ ਇੱਕ ਵਾਰੀ ਮੁਹੱਲਾ ਕਲੀਨਿਕ 'ਚ ਆ ਗਿਆ। ਤੇ ਉੱਥੇ ਕੰਪਿਊਟਰ ਸਿਸਟਮ ਹੈ, ਉਹਦਾ ਸਾਰਾ ਮੈਡੀਕਲ ਰਿਕਾਰਡ ਰੱਖ ਕੇ ਉਹਨੂੰ ਵੀ ਭੇਜ ਦਿੰਦੇ ਆ, ਰਿਪੋਰਟਾਂ ਰਿਪੋਰਟਾਂ ਵੀ ਜੋ ਮੰਗਾਇਆ ਹੋਣ ਉਹਦੇ ਮੋਬਾਈਲ ਤੇ ਆ ਜਾਂਦੀਆਂ, ਉਹ ਆਪਦਾ ਪਾਸਵਰਡ ਲਾ ਲੇ, ਠੀਕ ਹੈ ਨਾ। ਉਹਦੇ ਨਾਲ ਸਾਨੂੰ ਇਹ ਫਾਇਦਾ ਹੋ ਗਿਆ ਕਿ ਸਾਡੇ ਕੋਲ ਇੱਕ ਬਹੁਤ ਵੱਡਾ ਡਾਟਾ ਆ ਗਿਆ ਜੀ ਪੰਜਾਬ ਦਾ, ਹੈਲਥ ਦਾ।
ਕਿ ਪੰਜਾਬ ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬਲੱਡ ਪ੍ਰੈਸ਼ਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ, ਤਾਂ ਫਿਰ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਭੇਜ ਸਕਦੇ ਹਾਂ ਜਾਂ ਫਿਰ ਉਸ ਬਿਮਾਰੀ ਨਾਲ ਸੰਬੰਧਿਤ ਸਪੈਸ਼ਲਿਸਟ ਹਸਪੀਟਲ ਖੋਲ੍ਹਣ ਬਾਰੇ ਵੀ ਵਿਚਾਰ ਕਰ ਸਕਦੇ ਹਾਂ। ਇਹ ਸਾਡੇ ਕੋਲ ਡਾਟਾ ਆ ਗਿਆ, ਲੋਕਾਂ ਨੂੰ ਮੁਫਤ ਸਹੂਲਤ ਮਿਲ ਗਈ ਤੇ ਅਸੀਂ ਉਹਦੇ ਨਾਲ ਕੰਮ ਕਰ ਦਾਂਗੇ। ਤੇ ਲੋਕ ਕਹਿਣਗੇ ਇਹ ਕਿਵੇਂ ਪਤਾ ਲੱਗ ਗਿਆ ਇਹਨਾਂ ਨੂੰ ਬਈ ਵੀ ਇਸ ਇਲਾਕੇ 'ਚ ਇਸ ਹਸਪਤਾਲ ਦੀ ਲੋੜ ਸੀ। ਉਹ ਲੋਕਾਂ ਤੋਂ ਤਾਂ ਪਤਾ ਲੱਗਿਆ ਜਦੋਂ ਹੈਲਥ ਡਾਟਾ ਆਇਆ। ਤੇ ਨਾਲ ਉਹਦੇ ਕੋਲੇ ਮੋਬਾਈਲ 'ਚ ਉਹਦਾ ਆਪਦਾ ਸਾਰਾ ਮੈਡੀਕਲ ਰਿਕਾਰਡ ਹੈ। ਉਹ ਕੱਲ੍ਹ ਨੂੰ ਕਿਤੇ ਮਹਾਰਾਸ਼ਟਰ 'ਚ ਗਿਆ ਹੋਇਆ, ਕੋਈ ਬਿਮਾਰ ਹੋ ਗਿਆ ਕਿਤੇ, ਡਾਕਟਰ ਕੋਲ ਗਿਆ, ਡਾਕਟਰ ਨੇ ਕਿਹਾ ਜੀ ਪਹਿਲਾਂ ਕਿਹੜੀ ਦਵਾਈ ਲਈ ਸੀ, ਇਹਦੇ ਵਾਸਤੇ ਉਹਨੂੰ ਇਹ ਕੋਈ ਪਰਚੀਆਂ ਨਹੀਂ ਮੰਗਵਾਉਣੀਆਂ ਪੈਣਗੀਆਂ ਘਰੋਂ, ਉਹ ਆਪਣੇ ਮੋਬਾਈਲ 'ਚੋਂ ਕੱਢ ਕੇ ਦੱਸੂ ਜੀ ਆਹ ਮੇਰਾ ਜਿਹੜਾ ਮੇਰੀ ਮੈਡੀਕਲ ਹਿਸਟਰੀ ਹੈ ਜੀ, ਉਹ ਡਾਕਟਰ ਉਸ ਹਿਸਾਬ ਨਾਲ ਦਵਾਈ ਦੇ ਦੂਗਾ। ਕਰਨ ਦੀ ਗੱਲ ਹੈ, ਜੇ ਹੁਣ ਕਰਨਾ ਹੀ ਨਹੀਂ ਕੁਛ। ਸਰਕਾਰੀ ਹਸਪਤਾਲਾਂ 'ਚ ਤੁਸੀਂ ਦੇਖ ਲਓ ਪਹਿਲਾਂ, ਹੁਣ ਤਾਂ ਅਸੀਂ ਬਹੁਤ ਅਸੀਂ ਤਾਂ ਇੱਥੋਂ ਤੱਕ ਕਰਤਾ ਕਿ ਤਹਿਸੀਲ ਦੇ ਹਸਪਤਾਲਾਂ 'ਚ ਵੀ ਹਰੇਕ ਹਸਪਤਾਲ ਦੇ ਵਿੱਚ ਡਾਕਟਰਸ ਨੂੰ ਇਹ ਹਦਾਇਤਾਂ ਨੇ, ਐਸਐਮਓਜ਼ ਨੂੰ, ਸੀਐਮਓਜ਼ ਨੂੰ ਹਦਾਇਤਾਂ ਨੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ। ਜਦੋਂ ਮਰੀਜ਼ ਬਾਹਰ ਗਿਆ ਨਾ ਹਸਪਤਾਲ ਤੋਂ, ਬਸ ਉੱਥੇ ਲੁੱਟਿਆ ਗਿਆ ਉਹ। ਕੋਈ ਦਵਾਈ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ, ਹਸਪਤਾਲ ਚੋਂ ਦਵਾਈ ਚਾਹੀਦੀ ਹੈ। ਹਾਂ, ਜੇ ਕੋਈ ਹੈ ਨਹੀਂ, ਲਿਖਣੀ ਪੈ ਰਹੀ ਹੈ ਜਾਂ ਬਾਹਰੋਂ ਹੀ ਮੰਗਵਾਉਣੀ ਪੈ ਰਹੀ ਹੈ, ਤਾਂ ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਜੀ। ਉਹ ਸਾਨੂੰ ਅਗਲੇ ਦਿਨ ਦੱਸ ਦੂਗਾ ਕਿ ਆਹ ਦਵਾਈ ਘੱਟ ਸੀ, ਉਸ ਦਿਨ ਉਸ ਦਾ ਸਟਾਕ ਭੇਜ ਦਾਂਗੇ ਅਗਲੇ ਦਿਨ ਉੱਤੇ। ਸੋ ਸਰਕਾਰੀ ਹਸਪਤਾਲ ਤਾਂ ਐਮ ਆਰ ਆਈ ਵਾਲੀਆਂ ਮਸ਼ੀਨਾਂ 'ਚ, ਐਕਸਰੇ ਵਾਲੀਆਂ ਮਸ਼ੀਨਾਂ ਜਾਂ ਕਬੂਤਰਾਂ ਦੇ ਆਲ੍ਹਣੇ ਸੀਗੇ, ਉੱਥੇ ਕੀ ਉਮੀਦ ਕਰੋਗੇ ਤੁਸੀਂ ਫਿਰ? ਲੋਕਾਂ ਦਾ ਦਿਲ ਟੁੱਟ ਗਿਆ, ਮਤਲਬ ਵਿਸ਼ਵਾਸ ਟੁੱਟ ਗਿਆ ਲੋਕਾਂ ਦਾ। ਜਿਹਦੇ ਨਾਮ ਮੂਹਰੇ ਚੀਜ਼, ਜਿਹੜੀ ਵੀ ਚੀਜ਼ ਮੂਹਰੇ ਸਰਕਾਰੀ ਲੱਗ ਗਿਆ ਨਾ, ਉਹਤੇ ਯਕੀਨ ਹੀ ਨਹੀਂ ਰਿਹਾ। ਸਰਕਾਰੀ ਬੱਸ 'ਚ ਅਸੀਂ ਚੜ੍ਹ ਕੇ ਰਾਜੀ ਨਹੀਂ, ਛੱਡ ਸਰਕਾਰੀ ਇਹਦਾ ਕੀ ਪਤਾ ਕਿੱਥੇ ਖੜ੍ਹ ਜੇ। ਸਰਕਾਰੀ ਹਸਪਤਾਲ 'ਚ ਇਲਾਜ ਕਰਾ ਕੇ ਰਾਜੀ ਨਹੀਂ, ਉਹ ਛੱਡ ਮਰਨਾ, ਇੱਧਰ ਲੱਖ ਰੁਪਏ ਵੱਧ ਲਾ ਲਾਂਗੇ, ਉੱਥੇ ਕੀ ਹੈ, ਹੈ ਹੀ ਨਹੀਂ, ਟੀਕੇ ਹੈ ਨਹੀਂ ਉੱਥੇ, ਡਾਕਟਰ ਹੈ ਨਹੀਂ। ਸਰਕਾਰੀ ਸਕੂਲ 'ਚ ਐਡਮਿਸ਼ਨ ਲੈ ਕੇ ਰਾਜੀ ਨਹੀਂ, ਕਹਿੰਦਾ ਛੱਡ ਪਰੇ, ਜਵਾਕ ਦੀ ਜ਼ਿੰਦਗੀ ਖਰਾਬ ਕਰਨੀ, ਆਪ ਤਾਂ ਜਿਵੇਂ ਕੱਟ ਲਈ ਕੱਟ ਲਈ, ਇਹਨੂੰ ਤਾਂ ਪੜ੍ਹਾ ਲਈਏ। ਜਿਹਦੇ ਮੂਹਰੇ ਸਰਕਾਰੀ ਲੱਗ ਗਿਆ ਉਹ ਤੇ ਸਾਡਾ ਯਕੀਨ ਹਟ, ਕੱਲੀ ਨੌਕਰੀ ਤੋਂ ਬਿਨਾਂ ਉਹ ਸਰਕਾਰੀ ਚਾਹੀਦੀ ਸਾਨੂੰ ਬਸ। ਕਿਉਂਕਿ ਸਰਕਾਰੀ ਨੌਕਰੀ ਜਿਹੜੀ ਹੈ ਨਾ, ਉਹ ਮੇਕ ਸ਼ੋਰ ਕਰਦੀ ਹੈ ਨਾ ਕਈ ਪੀੜ੍ਹੀਆਂ ਤੱਕ ਤੁਹਾਨੂੰ ਸੇਫ ਰੱਖਦੀ ਹੈ। ਕੋਈ ਮੈਂ ਵੀ ਇੱਕ ਸਰਕਾਰੀ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਕਿ ਜਿੱਥੇ ਵੀ ਜਾਓਗੇ, ਜਿਹੜੇ ਮਹਿਕਮੇ 'ਚ ਜਾਓਗੇ, ਫਿਊਚਰ 'ਚ ਹੋਰ ਵੱਡੀਆਂ ਵੀ ਜੋਬਾਂ ਆਉਣਗੀਆਂ। ਬਹੁਤ ਉਮਰ ਪਈ ਹੈ ਤੇ ਤੰਦਰੁਸਤ ਰਹੋ ਤੁਸੀਂ ਸਾਰੇ ਤੇ ਲੋਕਾਂ ਨੂੰ ਵੀ ਤੰਦਰੁਸਤ ਰੱਖੋ ਤੇ ਉੱਥੇ ਜਾ ਕੇ ਆਪਣਾ ਤਨਦੇਹੀ ਨਾਲ ਕੰਮ ਕਰੋ। ਜਿਹੜਾ ਤੁਹਾਡਾ ਅਧਿਕਾਰ ਖੇਤਰ ਹੈ, ਜੇ ਉਹ ਤੋਂ ਵੱਧ ਕੇ ਜਾ ਕੇ ਵੀ ਕੰਮ ਕਰ ਸਕਦੇ ਹੋ ਤਾਂ ਉਹ ਉਹਦੇ ਵਰਗਾ ਕੋਈ ਪੁੰਨ ਨਹੀਂ। ਜੇ ਫਰਜ਼ ਕਰੋ ਕੋਈ ਤੁਹਾਡੇ ਕੋਲ ਆ ਗਿਆ ਪਰਚੀ ਲੈ ਕੇ, ਤੁਸੀਂ ਤੁਸੀਂ ਕਹਤਾ ਬਾਬਾ ਜੀ ਇੱਥੇ ਨਹੀਂ, ਉਹ ਤੀਜੇ ਫਲੋਰ ਤੇ ਜਾਓ, ਚੌਦਾਂ ਨੰਬਰ ਕਮਰੇ 'ਚ ਉੱਥੇ ਹੋਊ। ਉਹਦੀ ਬਜਾਏ ਜੇ ਤੁਸੀਂ ਕਹੋ ਬਜ਼ੁਰਗੋ ਤੁਸੀਂ ਬੈਠੋ ਮੈਂ ਕਰਕੇ ਦਿੰਦਾ, ਤੇ ਤੁਸੀਂ ਤੀਜੇ ਫਲੋਰ ਆਣਾ, ਚੌਦਾਂ ਨੰਬਰ ਆਣਾ, ਫੋਨ ਤੇ ਗੱਲ ਕਰਕੇ ਉਹਦੇ ਨਾਲ ਗੱਲ, ਉਹਦਾ ਕੰਮ ਉੱਥੇ ਬੈਠੇ ਬੈਠੇ ਦਾ ਹੋ ਜੇ, ਨਾਲ ਉਹਨੂੰ ਪਾਣੀ ਦਾ ਗਲਾਸ ਮਿਲ ਜੇ, ਉਹ ਜਾਂਦਾ ਹੋਇਆ ਗੁਰਦੁਆਰੇ ਸਾਹਿਬ ਮੱਥਾ ਟੇਕੂਗਾ, ਪਰਮਾਤਮਾ ਤੇਰੇ ਹੀ ਰੂਪ ਸੀ ਅੱਜ ਦਾ ਕੁਰਸੀ ਤੇ ਜਿਹੜਾ ਬੈਠਾ ਸੀ। ਕਿੰਨੀਆਂ ਦੁਆਵਾਂ ਮਿਲਣਗੀਆਂ। ਉਹ ਦੁਆਵਾਂ ਦਾ ਕੋਈ ਕੀਮਤ ਨਹੀਂ, ਦੁਆਵਾਂ ਦੀ ਕੋਈ ਕੀਮਤ ਨਹੀਂ। ਦੁਆਵਾਂ ਤਾਂ ਫਿਰ ਉਹ ਉਹੀ ਤਾਂ ਹੈਗੀਆਂ ਨੇ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਅਸੀਂ ਤਾਂ ਤੁਹਾਡੇ ਵਰਗੇ ਹਾਂ, ਸਾਨੂੰ ਪਤਾ ਹੈ ਨੌਕਰੀ ਦਾ ਕਿੰਨਾ ਔਖਾ ਤੇ ਕਿੰਨਾ ਮਤਲਬ ਅਸੰਭਵ ਵਰਗਾ ਸੁਪਨਾ ਹੈ ਇਹ। ਪਹਿਲਾਂ ਨਿੱਕਾ, ਹੁਣ ਭੈਣ ਭਾਈ ਨੂੰ ਦੋਨੋਂ ਨੌਕਰੀ ਮਿਲੀ ਹੈ, ਇੱਕ ਘਰ 'ਚ ਦੋ ਨੇ, ਬਹੁਤ ਸਾਰੇ ਹੋਰ ਵੀ ਘਰ ਨੇ, ਘਰ 'ਚ ਇੱਕ ਦੋ ਦੋ ਤਿੰਨ ਤਿੰਨ ਵੀ ਮਿਲੀ ਹੈ। ਕਿੱਥੇ ਤਾਂ ਪਝੱਤਰ ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ, ਕਿੱਥੇ ਹੁਣ ਦੋ ਸਾਲ 'ਚ ਇੱਕ ਘਰ 'ਚ ਦੋ ਦੋ ਆ ਗਏ। ਮੈਂ ਕਿਹੜਾ ਨੋਟ ਛਾਪਦਾ ਜੀ, ਮੇਰੇ ਕੋਲ ਕਿਹੜਾ ਮਸ਼ੀਨ ਹੈ? ਨੋਟ ਤਾਂ ਉਹੀ ਨੇ, ਖਜ਼ਾਨਾ ਉਹੀ ਹੈ, ਮਹਿਕਮੇ ਉਹੀ ਨੇ, ਅਫਸਰ ਉਹੀ ਨੇ, ਹਸਪਤਾਲ ਉਹੀ ਨੇ, ਨੀਅਤ ਬਦਲ ਗਈ ਬਸ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਵੋਟਾਂ ਕਰਕੇ ਆਇਆ। ਵੋਟਾਂ ਤਾਂ ਪਾਤੀਆਂ ਤੁਸੀਂ ਇੱਕ ਵਾਰੀ, ਉਹ ਤੋਂ ਬਾਅਦ ਮੇਰਾ ਕੰਮ ਹੈ ਕੁਝ ਕਰਕੇ ਦਿਖਾਵਾਂ। ਜੇ ਅਗਲੀ ਵਾਰ ਵੀ ਮੈਨੂੰ ਹੱਥ ਬੰਨਣੇ ਪੈ ਗਏ ਵੋਟਾਂ ਵਾਸਤੇ, ਫਿਰ ਲੱਖ ਲਾਹਨਤ ਹੈ। ਜੇ ਮੈਂ ਕੁਝ ਕੀਤਾ ਹੋਊਗਾ ਤਾਂ ਪਾ ਦੇਣਗੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿੰਨੇ ਕੰਮ ਕੀਤੇ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਲੈਕਸ਼ਨਾਂ ਸੀ ਤਾਂ ਇੱਕ ਇੱਕ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਮੁੱਖ ਮੰਤਰੀ ਨੇ ਕਹਿਤਾ ਕਿ ਜੇ ਪੌਣੇ ਪੰਜ ਸਾਲ ਦੇ ਦਿੱਲੀ ਵਾਲੇ ਲੋਕੋ ਮੇਰੀ ਮੇਰੇ ਕੰਮ ਪਸੰਦ ਆਏ ਨੇ ਤਾਂ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਨਾ ਪਾਇਓ। ਆਹ ਕਹਿਣੇ ਵਾਸਤੇ ਜਿਗਰਾ ਚਾਹੀਦਾ ਜੀ, ਕਿਉਂਕਿ ਜੇ ਕੀਤੇ ਹੋਣਗੇ ਬੰਦਾ ਤਾਂ ਹੀ ਕਹਿ ਸਕਦਾ ਇਹ, ਨਹੀਂ ਤਾਂ ਹੁਣ ਤੱਕ ਕਹੀ ਜਾਂਦੇ ਨੇ ਇੱਕ ਮੌਕਾ ਹੋਰ ਦੇ ਦਿਓ ਜੀ, ਚੱਕ ਕੇ ਸਟੇਜ ਤੇ ਧਰ ਦਿਓ ਉਹਨਾਂ ਨੂੰ ਵੀ ਬੱਸ ਕਰੋ ਜੀ, ਰਿਟਾਇਰ ਹੋ ਜਾਓ ਜੀ, ਹੁਣ ਕੋਈ ਨਵੇਂ ਮੁੰਡੇ ਕੁੜੀਆਂ ਨੂੰ ਕੰਮ ਕਰ ਨਾ ਜੀ, ਇੱਕ ਮੌਕਾ ਹੋਰ ਜੀ। ਪਤਾ ਨਹੀਂ ਅਸੀਂ ਮੌਕੇ ਦੇ ਦੇ ਕੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਉਹ। ਸੋ ਇਸ ਕਰਕੇ ਕਿਉਂਕਿ ਦੇਖੋ ਹਰ ਫੀਲਡ 'ਚ ਹੁਣ ਰੋਜ਼ ਨਵੀਂ ਟੈਕਨੋਲੋਜੀ ਆਉਂਦੀ ਹੈ, ਰੋਜ਼ ਨਵੇਂ ਨਵੇਂ ideas, out of the box ideas ਆਉਂਦੇ ਨੇ। ਏ ਆਈ ਆ ਗਈ ਹੁਣ, ਠੀਕ ਹੈ ਨਾ? ਤੁਸੀਂ ਪੁੱਛ ਲਿਓ ਇਹਨਾਂ ਨੂੰ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸਾਰੇ, ਏ ਆਈ ਕੀ ਹੁੰਦੀ ਹੈ? ਉਹ ਕਹਿਣਗੇ ਏਅਰ ਇੰਡੀਆ।
ਪਤਾ ਹੀ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਪਤਾ ਹੀ ਨਹੀਂ ਵੀ ਕੀ ਹੁੰਦੀ ਹੈ, ਅਪਡੇਟ ਨਹੀਂ ਹੈਗੇ। ਸੋ ਉਹ ਤਾਂ ਉਹੀ ਕਰ ਸਕਦਾ ਹੋਊਗਾ ਜਿਹੜਾ ਜੇ ਕੋਈ ਨਵੇਂ ਵਿਚਾਰਾਂ ਵਾਲਾ ਹੋਊਗਾ। ਅਸੀਂ ਤਾਂ ਬਹੁਤ ਸਾਰੇ ਆਈਡੀਏ ਜਿਹੜੇ ਨੇ ਨਵੇਂ ਕਰਦੇ ਹਾਂ, ਰੋਜ਼ ਕਰਦੇ ਹਾਂ। ਇਸ ਕੇ ਵੀ ਨਵਾਂ ਖੂਨ ਹੈ, ਨਵੀਂ ਪਾਰਟੀ ਹੈ, ਨਵੇਂ ਵਿਚਾਰ ਨੇ। ਲੋਕਾਂ ਨੂੰ, ਨਵੇਂ ਮੁੰਡਿਆਂ ਨੂੰ ਪੁੱਛੋ, ਸਟਾਰਟਅਪ ਕਰੋ ਸ਼ੁਰੂ। ਸਟਾਰਟਅਪ ਦੇ ਵਿੱਚ ਬਹੁਤ ਸਾਰਾ ਸਾਡਾ ਕੰਮ ਚੱਲ ਰਿਹਾ ਜੀ, ਬਹੁਤ ਬੱਚੇ ਆ ਰਹੇ ਨੇ। ਬਿਜ਼ਨਸ ਬਲਾਸਟਰ ਕਰ ਰਹੇ ਹਾਂ ਅਸੀਂ ਸਕੂਲਾਂ 'ਚ, ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਇਆ ਦੇ ਕੇ ਪੰਜ ਪੰਜ ਛੇ ਛੇ ਦੇ ਗਰੁੱਪ ਬਣ ਗਏ, ਅਠਾਰਾਂ ਵੀਹ ਹਜ਼ਾਰ ਚੋਂ ਕੋਈ ਨਾ ਕੋਈ ਆਪਣਾ ਦਿਮਾਗ ਦਾ ਚਾਰੇ ਪੰਜੇ ਦਿਮਾਗ ਲੜਾਉਂਦੇ ਆਪਣਾ, ਕੋਈ ਨਾ ਕੋਈ ਕਾਰਡ ਕੱਢਦੇ। ਅਸੀਂ ਕੰਪਨੀਆਂ ਨਾਲ ਉਹਨਾਂ ਦੀ ਗੱਲ ਕਰਾਉਂਦੇ ਹਾਂ, ਲੱਖ ਲੱਖ ਦੋ ਦੋ ਲੱਖ ਰੁਪਈਆਂ ਦੇ ਸਾਈਨ ਹੋ ਰਹੇ ਨੇ ਉਹਨਾਂ ਨਾਲ ਕਿ ਇਹ ਚੀਜ਼ ਸਾਡੀ ਕੰਪਨੀ ਵਾਸਤੇ ਬਣਾਓਗੇ ਤੁਸੀਂ। ਅੱਠਵੀਂ ਨੌਵੀਂ ਕਲਾਸ ਦੇ ਬੱਚੇ ਨੇ ਉਹ। ਆਪਾਂ ਨੂੰ ਇਸ ਲੈਵਲ ਤੇ ਜਾਣਾ ਪਊਗਾ ਜੀ।